ਪਿੰਡ ਸੰਗੋਵਾਲ ਵਿੱਚ ਰਾਤ ਹੋਣ ਤੱਕ 50 ਫੁੱਟ ਬੰਨ੍ਹ ਪਿਆ ਸੀ, ਬਾਕੀ 10 ਫੁੱਟ ਰਸਤਾ ਬਚਿਆ ਸੀ। ਫਿਲੌਰ, 2 ਸਤੰਬਰ। ਫਿਲੌਰ ਦੇ ਨੇੜੇ ਪਿੰਡ ਸੰਗੋਵਾਲ ਵਿੱਚ ਰਾਤ ਹੋਣ ਤੱਕ ਸਥਿਤੀ ਬਹੁਤ ਤਣਾਅਪੂਰਨ ਹੋ ਗਈ। ਦਰਿਆ ਦਾ ਤੇਜ਼ ਵਹਾਅ 50 ਫੁੱਟ ਤੋਂ ਵੱਧ ਮਿੱਟੀ ਵਹਾ ਕੇ ਲੈ ਗਿਆ। ਪਿੰਡ ਦੇ ਸਰਪੰਚ ਮਨਪ੍ਰੀਤ ਸੰਗੋਵਾਲ ਅਨੁਸਾਰ, ਜਿੱਥੇ ਉਹ ਮਸ਼ੀਨਾਂ ਲੈ ਕੇ ਖੜ੍ਹਾ ਹੈ, ਉੱਥੇ ਸਿਰਫ 10 ਫੁੱਟ ਰਸਤਾ ਬਚਿਆ ਹੈ। ਜਿਸ ਤਰ੍ਹਾਂ ਦਰਿਆ ਦਾ ਪਾਣੀ ਤੇਜ਼ੀ ਨਾਲ ਵੱਧ ਰਿਹਾ ਹੈ, 1 ਤੋਂ 2 ਘੰਟਿਆਂ ਦੇ ਅੰਦਰ ਬੰਨ੍ਹ ਦਾ ਇਹ ਰਸਤਾ ਵੀ ਪਾਣੀ ਵਿੱਚ ਵਹਿ ਜਾਵੇਗਾ, ਜਿਸ ਤੋਂ ਬਾਅਦ ਘੱਟੋ ਘੱਟ 20 ਪਿੰਡ ਹੜ੍ਹ ਦੀ ਲਪੇਟ ਵਿੱਚ ਆ ਜਾਣਗੇ। ਪਿੰਡ ਵਾਸੀਆਂ ਨੇ ਪ੍ਰਸ਼ਾਸਨ ਪ੍ਰਤੀ ਡੂੰਘੀ ਨਾਰਾਜ਼ਗੀ ਪ੍ਰਗਟ ਕਰਦਿਆਂ ਕਿਹਾ ਕਿ ਪ੍ਰਸ਼ਾਸਨ ਦੇ ਅਧਿਕਾਰੀ ਸਵੇਰ ਤੋਂ ਹੀ ਇੱਥੇ ਆ ਰਹੇ ਹਨ, ਮੋਬਾਈਲ ਫੋਨਾਂ ਨਾਲ ਵੀਡੀਓ ਫਿਲਮਾਂ ਬਣਾ ਕੇ ਉੱਚ ਅਧਿਕਾਰੀਆਂ ਨੂੰ ਭੇਜੋ ਅਤੇ ਫਿਰ ਵਾਪਸ ਆ ਜਾਓ। ਪਿੰਡ ਵਾਸੀ ਸਵੇਰ ਤੋਂ ਹੀ ਬੰਨ੍ਹ ਨੂੰ ਬਚਾਉਣ ਲਈ ਆਪਣੀਆਂ ਨਿੱਜੀ ਜੇਸੀਬੀ ਮਸ਼ੀਨਾਂ ਨਾਲ ਕੰਮ ਕਰ ਰਹੇ ਹਨ। ਪਾਣੀ ਦੇ ਵਹਾਅ ਨੂੰ ਰੋਕਣ ਲਈ ਮਿੱਟੀ ਨਾਲ ਭਰੀਆਂ ਬੋਰੀਆਂ ਸੁੱਟੀਆਂ ਜਾ ਰਹੀਆਂ ਹਨ। ਜਿਸ ਤਰ੍ਹਾਂ ਪਾਣੀ ਦਾ ਪੱਧਰ ਵੱਧ ਰਿਹਾ ਹੈ, ਇਹ ਬੋਰੀਆਂ ਰੁਕਣ ਦੇ ਯੋਗ ਨਹੀਂ ਹਨ ਅਤੇ ਪਾਣੀ ਤੇਜ਼ੀ ਨਾਲ ਵੱਧ ਰਿਹਾ ਹੈ। ਪਿੰਡ ਵਾਸੀਆਂ ਨੇ ਦੱਸਿਆ ਕਿ ਇਹ 1 ਤੋਂ 2 ਘੰਟਿਆਂ ਦੀ ਗੱਲ ਹੈ ਅਤੇ ਜਿਸ ਤਰ੍ਹਾਂ ਸਤਲੁਜ ਦਰਿਆ ਵੱਡੇ ਰੂਪ ਵਿੱਚ ਅੱਗੇ ਵੱਧ ਰਿਹਾ ਹੈ, ਇਹ 10 ਫੁੱਟ ਚੌੜਾ ਰਸਤਾ ਵੀ ਇਸ ਵਿੱਚ ਵਹਿ ਜਾਵੇਗਾ, ਜਿਸ ਤੋਂ ਬਾਅਦ ਫਿਲੌਰ ਸਬ ਡਿਵੀਜ਼ਨ ਦੀ ਅੱਧੀ ਤਹਿਸੀਲ ਵਿੱਚ ਪੈਂਦੇ 20 ਪਿੰਡ ਹੜ੍ਹ ਦੀ ਲਪੇਟ ਵਿੱਚ ਆ ਜਾਣਗੇ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮੈਂ ਤੁਹਾਨੂੰ ਕੁਝ ਲਾਈਟ ਵਾਲੀਆਂ ਵੀਡੀਓ ਹੋਰ ਵੀ ਭੇਜਦਾ, ਤੁਹਾਨੂੰ ਕੋਈ ਲਾਈਟ ਵਾਲੀ ਮੈਂ ਭੇਜਦਾ।
ਮੈਂ ਸੰਤੋਖ ਸਿੰਘ ਸੰਧੂ, ਸੂਬਾ ਕਮੇਟੀ ਮੈਂਬਰ, ਕਿਰਤੀ ਕਿਸਾਨ ਯੂਨੀਅਨ। ਮੈਂ ਇਹ ਕਹਿਣਾ ਚਾਹੁੰਦਾ ਵੀ ਸਾਨੂੰ ਸਵੇਰੇ ਸਾਡੇ ਲੋਕਾਂ ਨੇ ਫੋਨ ਕੀਤੇ ਆ, ਅਸੀਂ ਆਏ ਆ ਤੇ ਇੱਥੇ ਜਦੋਂ ਸਾਡੇ ਇਲਾਕੇ ਦੇ ਐਮਐਲਏ ਸਾਹਿਬ ਆਏ ਆ, ਜਥੇਬੰਦੀਆਂ ਵਾਲਿਆਂ ਨੇ ਕੁਝ ਉਹਨਾਂ ਨੂੰ ਸਵਾਲ ਮਿਲਣਾ ਚਾਹਿਆ, ਪਰ ਉਹ ਇੰਨਾ ਗਰਮ ਹੋ ਗਏ ਜਥੇਬੰਦੀਆਂ ਦੇਖ ਕੇ ਵੀ ਉਹ ਸਾਨੂੰ ਕਹਿੰਦੇ, ਤੁਸੀਂ ਸਿਆਸੀ ਰੋਟੀਆਂ ਸੇਕਣ ਆਏ ਆ। ਅਸੀਂ ਉਹਨਾਂ ਨੂੰ ਕਿਹਾ ਵੀ ਅਸੀਂ ਸਿਆਸਤ ਕਰਦੇ ਹਾਂ, ਪਰ ਅਸੀਂ ਕਿਸਾਨਾਂ ਮਜ਼ਦੂਰਾਂ ਦੀ ਸਿਆਸਤ ਕਰਦੇ ਹਾਂ, ਅਸੀਂ ਮਿਹਨਤੀ ਲੋਕਾਂ ਦੀ ਸਿਆਸਤ ਕਰਦੇ ਹਾਂ। ਪਰ ਉਹ ਇੰਨੇ ਗਰਮ ਹੋ ਗਏ ਵੀ ਇਹਨਾਂ ਨੂੰ ਕੱਢੋ ਬਾਹਰ, ਇਹਨਾਂ ਨੂੰ ਕੱਢੋ ਬਾਹਰ। ਬਾਹਰ ਕੌਣ ਕੱਢੂਗਾ ਜੀ? ਬਾਹਰ ਤਾਂ ਇਹਨਾਂ ਨੂੰ ਲੋਕਾਂ ਨੇ 27 'ਚ ਕੱਢ ਦੇਣਾ। ਪਤਾ ਲੱਗ ਜਾਣਾ ਸਾਰਾ ਲੋਕਾਂ ਨੂੰ, ਸਭ ਕੁਝ ਸਾਹਮਣੇ ਹੀ ਆ। ਹੁਣ ਤੁਸੀਂ ਦੇਖੋ, ਕਹਿੰਦੇ 5 ਕਰੋੜ ਰੁਪਈਆ, ਤੁਸੀਂ ਬਾਈਟ ਉਹਨਾਂ ਦੀ ਸੁਣਿਓ, ਕਹਿੰਦੇ 5 ਕਰੋੜ ਰੁਪਈਆ ਇੱਥੇ ਲੱਗ ਗਿਆ, ਸਾਰੇ ਮਿਲ ਗਏ ਆ, ਸਾਰੇ ਆਂਢੀ ਗੁਆਂਢੀ ਆ, ਇਹਨਾਂ ਨੂੰ ਪੁੱਛੋ ਸਾਰਿਆਂ ਨੂੰ ਕਿੱਥੇ 5 ਕਰੋੜ ਰੁਪਈਆ ਲੱਗਾ। ਪਰ ਅਸੀਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਜੁਲਾਈ ਦੀ 18 ਤਰੀਕ ਨੂੰ ਡੀਸੀ ਜਲੰਧਰ ਨੂੰ ਮੰਗ ਪੱਤਰ ਦਿੱਤਾ। ਮੇਰੇ ਕੋਲ ਕਾਪੀਆਂ ਅੱਜ ਵੀ ਆ, ਮੈਂ ਤੁਹਾਨੂੰ ਸੈਂਡ ਕਰ ਦੂੰਗਾ ਜੀ। ਉਹਦਾ ਕਵਰਿੰਗ ਲੈਟਰ ਅਸੀਂ ਲਵਾ ਕੇ ਲਿਆਏ ਆ।
ਤੇ 15 ਜੁਲਾਈ ਨੂੰ ਅਸੀਂ ਡੀਸੀ ਨਵਾਂ ਸ਼ਹਿਰ ਨੂੰ ਮੰਗ ਪੱਤਰ ਦੇ ਕੇ ਆਏ ਆ। ਇਸ ਕਰਕੇ ਆ 27 ਅਗਸਤ ਨੂੰ ਅਸੀਂ ਸਾਰੇ ਪੰਜਾਬ ਦੇ ਡੀਸੀਆਂ ਨੂੰ ਅਸੀਂ ਮੰਗ ਪੱਤਰ ਦੇ ਕੇ ਆਏ ਆ ਵੀ ਆਹ ਜਿਹੜਾ ਪਾਣੀ ਪਿੱਛੋਂ ਆ ਰਿਹਾ, ਵੀ ਤੁਸੀਂ ਬੰਨਾਂ ਦੇ ਉੱਤੇ ਇਹਦੀ ਮਜ਼ਬੂਤੀ ਕਰੋ, ਡਰੇਨਾਂ ਦੀ ਸਫਾਈ ਕਰੋ, ਮਤਲਬ ਆ ਜਿਹੜੀਆਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਵੀ ਆਹ ਦੇਖੋ, ਪ੍ਰਸ਼ਾਸਨ ਦਾ ਕੋਈ ਇੱਥੇ ਹੈਗਾ ਕੋਈ ਅਧਿਕਾਰੀ?
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਜੇ ਬੰਨ੍ਹ ਟੁੱਟ ਜਾਂਦਾ, ਕਿੰਨੇ ਪਿੰਡ ਪ੍ਰਭਾਵਿਤ ਹੋਣਗੇ ਇਹਦੇ
ਇਹ ਲਗਭਗ ਅੱਧੋਂ ਜ਼ਿਆਦੀ ਤਹਿਸੀਲ, ਅੱਧੋਂ ਜ਼ਿਆਦੀ ਜਿਹੜੀ ਫਿਲੌਰ ਤਹਿਸੀਲ ਆ, ਇਹ ਸਾਰੀ ਡੁੱਬੂਗੀ।
ਓਕੇ।
Thank you.
ਇਹਨੇ ਹੀ ਕੀਤਾ ਹੁੰਦਾ ਤੇ ਅੱਜ ਸਾਨੂੰ ਸਾਰਿਆਂ ਨੂੰ ਇੱਥੇ ਖੜ੍ਹਨ ਦੀ ਲੋੜ ਨਾ ਸੀ। ਜਿਹੜੇ ਸਾਨੂੰ ਰੋਟੀਆਂ ਸੇਕਣਾ ਕਹਿੰਦੇ ਆ, ਰੋਟੀਆਂ ਤਾਂ ਆਪ ਉਹ ਸੇਕ ਕੇ ਤੇ ਆਏ, ਫਿਲਮ ਬਣਾ ਕੇ ਤਾਂ ਆਪ ਚਲ ਗਏ। ਹੁਣ ਦੱਸਣ ਕਿੰਨੇ ਮੁਲਾਜ਼ਮ ਇੱਥੇ ਇਹਨਾਂ ਦੇ ਕੰਮ ਕਰਦੇ ਆ? ਆ ਪਿੰਡਾਂ ਦੇ ਲੋਕ ਆ, ਕਿਸਾਨ ਮਜ਼ਦੂਰ ਜਥੇਬੰਦੀਆਂ ਦੇ ਲੋਕ ਆ, ਜਿਹੜੇ ਕਹਿੰਦੇ ਵੀ ਸਾਡੇ ਆਮ ਆਦਮੀ ਪਾਰਟੀ ਦੇ ਆ। ਇਹਨਾਂ ਤੋਂ ਹੱਥ ਖੜ੍ਹੇ ਕਰਾਓ, ਕੋਈ ਆਮ ਆਦਮੀ ਪਾਰਟੀ ਦਾ ਹੈਗਾ ਬੰਦਾ ਇੱਥੇ ਬਈ? ਕਰੋ ਹੱਥ ਖੜ੍ਹਾ ਕੋਈ ਹੈਗਾ ਤਾਂ। ਇਸ ਕਰਕੇ ਭਰਾਵੋ, ਜਾਣ ਬੁੱਝ ਕੇ ਅਸੀਂ ਇਹ ਸਮਝਦੇ ਆ ਵੀ ਜੋ ਕੋ ਸਰਕਾਰ ਦੀਆਂ ਨਾਕਾਮੀਆਂ ਸਾਡੇ ਤੇ ਕਿਸਾਨ ਜਥੇਬੰਦੀਆਂ ਤੇ ਇਸ ਕਰਕੇ ਇਹ ਜ਼ਿਆਦਾ ਮਤਲਬ ਕਰੋਪੇ ਆ। ਆ ਜਿਹੜੀ ਲੈਂਡ ਪੂਲਿੰਗ ਪਾਲਿਸੀ ਲਿਆਏ ਸੀ ਸੰਯੁਕਤ ਕਿਸਾਨ ਮੋਰਚੇ, ਇਹਨਾਂ ਦੀ ਧੌਣ ਤੇ ਗੋਡਾ ਰੱਖ ਕੇ।
ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਸਤਲੁਜ ਦਰਿਆ ਤੇ ਦੇਖੋ, ਜਿਹਦੀ ਅੱਜ ਵੀ ਅਸੀਂ ਕਹਿੰਦੇ ਆ, ਜਦੋਂ ਇਹਨਾਂ ਦਾ ਕੰਮ ਕਰਨ ਦਾ ਟਾਈਮ ਸੀ, ਉਦੋਂ ਤਾਂ ਸਾਰੇ ਰੇਤੇ ਦੁਆਲੇ ਲੱਗੇ ਵੀ ਰੇਤਾ ਕੱਢ ਕੇ ਵੇਚ ਲਈਏ। ਤੇ ਅੱਜ ਹੁਣ ਦਰਿਆ ਦਾ ਤੁਸੀਂ ਦੇਖੋ ਹਾਲ ਕੀ ਆ। ਇੱਥੇ ਨਾ ਕੋਈ ਮਤਲਬ ਹਾਲਾਤ ਲੋਕਾਂ ਦੇ, ਗਾਰੇ ਦੇ ਵਿੱਚ ਲੋਕ ਖੜ੍ਹੇ ਆ, ਬੁਰੇ ਹਾਲ, ਬੌਂਕੇ ਦਿਹਾੜੇ ਆ। ਅਸੀਂ ਇਹ ਸਮਝਦੇ ਆ, ਜੇ ਬੰਨ੍ਹ ਟੁੱਟਦਾ ਤਾਂ ਇਹ ਨਲਾਇਕੀ ਅਧਿਕਾਰੀਆਂ ਦੀ ਤਾਂ ਪੰਜਾਬ ਸਰਕਾਰ ਦੀ ਆ, ਉਹਦੇ ਜ਼ਿੰਮੇਵਾਰ ਇਹ ਲੋਕ ਆ।
Thank you.
ਆਹ ਲੋਕ ਸਾਡੇ ਜ਼ਿੰਮੇਵਾਰ ਨਹੀਂ।
ਸ਼ੁਕਰੀਆ।
ਅਸੀਂ ਲੋਕਾਂ ਨੂੰ ਕਹਿੰਦੇ ਵੀ ਇਕੱਠੇ ਹੋ ਕੇ ਆਪਣੀਆਂ ਜਥੇਬੰਦੀਆਂ ਬਣਾਓ, ਜੇ ਇਹਨਾਂ ਤੋਂ ਕੰਮ ਲੈਣੇ ਤਾਂ। ਨਹੀਂ, ਇਹਨਾਂ ਬੇਈਮਾਨਾਂ ਨੇ ਤੁਹਾਨੂੰ ਛੱਡਣਾ ਨਹੀਂ ਹੈ, ਇਹਨਾਂ ਨੇ ਤੁਹਾਨੂੰ ਵੇਚ ਕੇ ਖਾ ਜਾਣਾ। ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦੇ ਆ, ਆਪਣੀਆਂ ਆਪਣੀਆਂ ਜਥੇਬੰਦੀਆਂ ਮਜ਼ਬੂਤ ਕਰੋ ਪਿੰਡਾਂ ਦੇ ਵਿੱਚ। ਵਾਲੇ ਵੀਰਾਂ ਦਾ, ਤੁਸੀਂ ਜਗਬਾਣੀ ਤੋਂ ਆਏ, ਤੁਹਾਡੇ ਅਸੀਂ ਧੰਨਵਾਦੀ ਆ। ਜਿਹੜੇ ਹੋਰ ਵੀ ਚੱਲਣ ਵਾਲੇ ਸਾਥੀ ਇੱਥੇ ਸਾਡੀ ਸਾਰ, ਮਤਲਬ ਸਰਕਾਰ ਦਾ ਪੁੱਛੋ, ਆ ਪੁੱਛੋ ਕਿਹੜਾ ਅਧਿਕਾਰੀ ਆ, ਲੋਕ ਖੜ੍ਹੇ ਆ। ਦੱਸੋ ਜੀ, ਆ ਜਿਹੜੀਆਂ ਮਸ਼ੀਨਾਂ ਪ੍ਰਾਈਵੇਟ ਆ, ਉਹ ਕਿੱਥੇ ਆ ਸਰਕਾਰੀ ਬੰਦੇ ਜੀ? ਕਿੱਥੇ ਆਮ ਆਦਮੀ ਪਾਰਟੀ ਵਾਲੇ ਜਿਹੜੇ ਕਹਿੰਦੇ ਸੀ ਮਤਲਬ ਅਸੀਂ ਸਾਰੇ ਇੱਥੇ ਲੱਗੇ ਹੋਏ ਆ?
ਠੀਕ ਹੈ ਜੀ।
ਇਸ ਕਰਕੇ ਭਾਈ, ਇਹ ਲੋਕਾਂ ਦਾ ਆਪੇ ਹੀ ਪਤਾ ਲੱਗ ਜਾਂਦਾ ਵੀ ਕਿਹੜੇ ਲੋਕ ਲੋਕਾਂ ਦੇ ਨੁਮਾਇੰਦੇ ਆ, ਕਿਹੜੇ ਲੋਕ ਜੋਕਾਂ ਦੇ ਨੁਮਾਇੰਦੇ ਆ, ਸਾਹਮਣੇ ਆ।
ਹਾਂਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਰਸ਼ਪ੍ਰੀਤ ਸਿੰਘ, ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਬਲਾਕ ਨੂਰਮਹਿਲ। ਮੈਂ ਬਲਾਕ ਨੂਰਮਹਿਲ ਦਾ ਪ੍ਰਧਾਨ ਆ। ਅਸੀਂ ਅੱਜ ਸਵੇਰ ਤੋਂ ਹੀ ਜੋ ਸੰਗੋਵਾਲ ਦੇ ਉੱਪਰ ਧੁੱਸੀ ਬੰਨ੍ਹ ਹੈ, ਇਸ ਦੇ ਉੱਪਰ ਅਸੀਂ ਸਵੇਰ ਤੋਂ ਹੀ ਖੜ੍ਹੇ ਹਾਂ। ਜੋ ਸਵੇਰ ਦਾ ਜਿਹੜਾ ਬਚਾਅ ਕਾਰਜ ਆ, ਉਹ ਲਗਾਤਾਰ ਪਿੰਡ ਦੀ ਸਹਾਇਤਾ ਨਾਲ, ਪਿੰਡ ਸੰਗੋਵਾਲ ਦੀ ਸਹਾਇਤਾ ਨਾਲ, ਕੁਆਦੜੇ ਪਿੰਡ ਦੀ ਸਹਾਇਤਾ ਨਾਲ, ਤਲਵਣ ਪਿੰਡ ਦੀ ਸਹਾਇਤਾ ਨਾਲ ਤੇ ਹੋਰ ਆਸ-ਪਾਸ ਦੇ ਇਲਾਕੇ ਦੇ ਨੌਜਵਾਨਾਂ ਦੇ ਸਹਿਯੋਗ ਦੇ ਨਾਲ ਜਿਹੜਾ ਆ, ਉਹ ਜਿਹੜਾ ਬਚਾਅ ਕਾਰਜ ਆ, ਉਹ ਚੱਲ ਰਿਹਾ ਆ। ਬਾਕੀ ਇਹ ਜਿਹੜੀ ਕੁਦਰਤੀ ਆਫਤ ਆ, ਪਰਮਾਤਮਾ ਅੱਗੇ ਕਿਸੇ ਦਾ ਜ਼ੋਰ ਨਹੀਂ। ਅਸੀਂ ਤਾਂ ਇਹੀ ਅਰਦਾਸ ਕਰਦੇ ਵੀ ਜਿਹੜਾ ਪਾਣੀ ਆ ਵੀ ਹੁਣ ਅੱਗੇ ਨਾਲੋਂ ਘਟ ਜਾਵੇ।
ਜੋ ਪਾਣੀ ਦਾ ਪਿੱਛੇ ਡਾਫ ਲੱਗੀ ਹੋਈ ਆ, ਇਹ ਇੱਕ ਹਿਸਾਬ ਦੀ ਜਿੱਦਾਂ ਆਪਾਂ ਕਹਿ ਦਈਏ ਵੀ ਇੱਕ ਸਰ ਉਧਰ ਨਾਰਮਲ ਬੰਨ ਆ, ਇਹ ਬੰਨ ਪੱਕਾ ਬੰਨ ਨਹੀਂ ਹੈਗਾ, ਬੰਨ ਇਸ ਤੋਂ 40 ਫੁੱਟ ਪਿੱਛੇ ਆ।
ਓਕੇ।
ਵੀ ਜੇ ਇਹਨੂੰ ਡਾਫ ਲੱਗਦੀ ਆ ਤਾਂ ਫਿਰ ਅੱਗੇ ਜਿਹੜਾ ਬੰਨ ਟੁੱਟਣ ਦਾ ਉਹ ਖਤਰਾ ਵੱਧ ਸਕਦਾ ਆ।
ਕਿੰਨੇ ਪ੍ਰਭਾਵਿਤ ਹੋ ਰਿਹਾ ਪਿੰਡ ਦੇ ਵਿੱਚ?
ਇੱਥੋਂ ਕਰੀਬ 8 ਤੋਂ ਜਿਹੜੇ 10 ਪਿੰਡ ਆ ਉਹ ਪ੍ਰਭਾਵਿਤ ਹੋ ਰਿਹਾ। ਜ਼ਿਆਦਾ ਜਿਹੜਾ ਰਕਬਾ ਆ ਉਹ ਜ਼ਮੀਨ ਦਾ ਜਿਹੜਾ ਆ ਉਹ ਨੁਕਸਾਨਿਆ ਜਾਣਾ ਆ।
ਲੋਕਾਂ ਦੇ ਵਿੱਚ ਇੱਕ ਮਾਹੌਲ ਪੈਦਾ ਹੋ ਰਿਹਾ, ਇਹ ਟੁੱਟ ਗਿਆ ਸੀ, ਕੀ ਕਾਰਨ ਹੈ ਜਿਹੜਾ ਇਹ ਕਿ ਬੰਨ੍ਹ ਪੱਕਾ ਕਰ ਰਹੇ ਆ?
ਦੇਖੋ, ਇਹ ਬੰਨ੍ਹ ਪੱਕਾ ਕਰਨ ਦਾ ਸਾਡਾ ਤਾਂ ਇਹੀ ਮਕਸਦ ਆ ਵੀ ਜਿਹੜਾ ਆ ਪਾਣੀ ਨੂੰ ਜਿਹੜੀ ਆ ਉਹ ਠੱਲ ਪਾਈ ਜਾਵੇ, ਕਿਉਂਕਿ ਜੇ ਆਪਾਂ ਪਾਣੀ ਨੂੰ ਠੱਲ ਪਾਵਾਂਗੇ ਤਾਂ ਹੀ ਜਿਹੜਾ ਆਪਣਾ ਨੁਕਸਾਨ ਹੋਣ ਤੋਂ ਬਚਾਇਆ ਜਾ ਸਕੂਗਾ। ਜਿੱਦਾਂ ਹੁਣ ਜਦੋਂ ਸਵੇਰੇ ਪਾਣੀ ਸ਼ੁਰੂ ਹੋਇਆ ਸੀ ਤਾਂ ਇਸ ਤੋਂ 400 ਫੁੱਟ ਅੱਗੇ ਪਾਣੀ ਚੱਲ ਰਿਹਾ ਸੀਗਾ। ਪਰ ਫਿਰ ਵੀ ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਜਿਹੜਾ ਆ ਪਰਮਾਤਮਾ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਸੋ ਹੁਣ ਵੀ ਅਸੀਂ ਅਰਦਾਸ ਕਰ ਰਹੇ ਹਾਂ, ਸਾਰੇ ਨੌਜਵਾਨ ਜਿਹੜੇ ਆ ਉਹ ਲੱਗੇ ਹੋਏ ਆ।
ਜੀ, ਜਿਹੜੀ ਠੋਕਰ ਆ, ਠੋਕਰ ਵੀ ਨਹੀਂ ਰਹੀ ਪਾਣੀ ਦੀ ਲਹਿਰ ਨਾਲ?
ਨਹੀਂ ਜੀ, ਨਹੀਂ ਰਹੀ।
ਲੈ ਗਏ ਖਿੱਚ ਕੇ?
ਨਾਲ ਦੀ ਨਾਲ ਲਈ ਜਾਂਦੀ। ਤੁਸੀਂ ਯਕੀਨ ਨਹੀਂ ਮੰਨਣਾ, ਅਸੀਂ ਇੱਥੋਂ ਬਹੁਤ ਵੱਡੇ ਵੱਡੇ ਜਿਹੜੇ ਆ ਉਹ ਦਰਖਤ ਸਿੱਟੇ ਸੀਗੇ ਨਾਲ, ਤੇ ਉਹ ਦਰਖਤ ਦਾ ਨਾਮੋ ਨਿਸ਼ਾਨ ਵੀ ਨਹੀਂ ਪਤਾ ਲੱਗਿਆ ਵੀ ਕਿੱਥੇ ਗਏ।
ਜਿੱਦਾਂ ਲਾਗੇ ਲਾਗੇ ਜਿਹੜੇ ਬੰਨ੍ਹ ਦੇ ਨਾਲ ਪਿਪਲਾਮੈਂਟ ਲੱਗੇ ਆ, ਪਾਪੂਲਰ ਲੱਗੇ ਆ, ਉਹ ਵੀ ਨਾਲ ਲਪੇਟ ਚ ਆਏ ਕਾਫੀ।
ਹਾਂਜੀ ਹਾਂਜੀ, ਸਾਰੇ ਜਦੋਂ ਪਾਣੀ ਦਾ ਧੱਕਾ ਵੱਜਦੀ ਆ, ਉਹ ਨਾਲ ਦੀ ਲਗਾਤਾਰ ਟੁੱਟ ਟੁੱਟ ਗਿਆ। ਤੁਸੀਂ ਹੁਣ ਪਿੱਛੇ ਵੀ ਸੁਣ ਰਹੇ ਹੋਵੋਗੇ ਆਵਾਜ਼ਾਂ, ਦੇਖੋ ਕਿੱਦਾਂ ਟੁੱਟਣ ਦੀਆਂ।
ਪਾਣੀ ਦੀ ਲਹਿਰ ਦੀ ਆਵਾਜ਼ ਆ ਰਹੀ ਆ ਨਾ?
ਹਾਂਜੀ, ਪਾਣੀ ਦੀ ਆਵਾਜ਼ ਵੀ ਆ ਰਹੀ ਆ। ਹੁਣ ਦੇਖਿਓ, ਇੱਥੋਂ ਇੱਕ ਉਹ ਦੂਜਾ ਵੀ ਡਿੱਗ ਜਾਣਾ, ਪਿਪਲਾਮੈਂਟ ਵੀ ਡਿੱਗ ਜਾਣਾ ਆ। ਉਹ ਪਾਣੀ ਨਾਲ ਹੀ ਬਹਾ ਕੇ ਲੈ ਕੇ ਜਾ ਰਿਹਾ ਆ।
ਕਿੰਨੇ ਕੁ ਜਿਹੜੇ ਨੌਜਵਾਨਾਂ ਨੇ ਇੱਥੇ ਹੈਲਪ ਕੀਤੀ ਆ, ਕਿੰਨੀਆਂ ਮਸ਼ੀਨਾਂ ਲੱਗੀਆਂ ਅੱਜ?
ਘੱਟੋ ਘੱਟ ਨਹੀਂ ਜੀ 500-600 ਬੰਦਾ ਜਿਹੜਾ ਆ ਪੂਰਾ ਸਹਿਯੋਗ ਕਰ ਰਿਹਾ ਆ। ਸਾਰੀਆਂ, ਇੱਕ ਸਿਰਫ ਵਿੱਚੋਂ ਸਰਕਾਰੀ ਜਿਹੜੀ JCB ਉਹ ਲੱਗੀ ਸੀਗੀ। ਬਾਕੀ ਜੋ ਵੀ ਟਰਾਲੀਆਂ, ਟਰੈਕਟਰ, ਉਹ ਸਾਰੇ ਆਪਣੇ ਕਿਸਾਨਾਂ ਦੇ ਆਪਣੇ ਹਨ। ਤੇ ਜਿਹੜੀਆਂ ਮਸ਼ੀਨ ਇੱਕ ਪਿੱਛੇ ਜਿਹੜੀ ਆ ਨਵਾਂ ਰੋਡ ਬਣ ਰਿਹਾ MKC company ਦਾ, ਇਹਨਾਂ ਦੀ ਇੱਕ ਪੋਪਲਾਈਨ ਆ, ਇੱਕ JCB machine ਭਾਰਤੀ ਕਿਸਾਨ ਯੂਨੀਅਨ ਕਾਦੀਆਂ ਵੱਲੋਂ।
ਕੀ ਸਰਕਾਰੀ ਸਹਾਇਤਾ ਕੋਈ ਮਿਲ ਰਹੀ ਕਿ ਨਹੀਂ?
ਸਰਕਾਰੀ ਸਹਾਇਤਾ ਕੁਛ ਨਹੀਂ ਜੀ ਮਿਲ ਰਹੀ। ਸਰਕਾਰੀ ਸਹਾਇਤਾ ਦੇ ਉੱਤੇ ਸਾਨੂੰ ਸਿਰਫ ਇਹ ਕਹਿ ਰਿਹਾ ਜੀ ਇਹ ਰੋਟੀਆਂ ਸੇਕਣ ਆਏ ਹੋਏ ਆ, ਜਦ ਕਿ ਅਸੀਂ ਸਵੇਰ ਦੇ ਇਸ ਗਰਾਊਂਡ ਲੈਵਲ ਉੱਤੇ ਖੜੇ ਆ ਤਾਂ ਸਰਕਾਰ ਆਈ, ਫੋਟੋ ਖਿਚਾ ਕੇ ਚਲੇ ਗਈ। ਹੁਣ ਇੱਥੋਂ ਇਹ ਪਤਾ ਲੱਗਦਾ ਵੀ ਅਸੀਂ ਰੋਟੀਆਂ ਸੇਕ ਰਹੇ ਹਾਂ ਜਾਂ ਉਹ ਬੰਦੇ ਰੋਟੀਆਂ ਸੇਕ ਰਹੇ ਆ।
ਕੀ ਮੰਗ ਕਰਦੇ ਹੋ?
ਮੰਗ ਤਾਂ ਅਸੀਂ ਇਹ ਕਰਦੇ ਹਾਂ ਜੀ ਪ੍ਰਸ਼ਾਸਨ ਤੋਂ ਵੀ ਸਿਰਫ ਹੁਣ ਇੱਥੇ ਲਾਈਟ ਦਾ ਕੋਈ ਪ੍ਰਬੰਧ ਨਹੀਂ ਹੈਗਾ, ਕਿਉਂ ਹੁਣ ਸਾਨੂੰ ਹੁਣ ਮੂਹਰੇ ਐ ਨਹੀਂ ਪਤਾ ਵੀ ਕਿੱਥੋਂ ਪਾਣੀ ਦੀ ਡੱਫ ਲੱਗੀ ਹੋਈ ਆ। ਜੇ ਸਾਡਾ ਕੋਈ ਨੌਜਵਾਨ ਵਿੱਚ ਡਿੱਗਦਾ ਜਾਂ ਕੁਝ ਵੀ ਆ, ਉਹ ਜਾਨ ਦਾ ਵੀ ਨੁਕਸਾਨ ਹੋ ਸਕਦਾ।